आती है उड़ के, तीन चार बार पानी लगाते हैं, फिर भी मिट्टी उड़ उड़ के आती है। सफाई करे जा में जा मेहनत करे, हमारे तो कोई रोजी रोटी चलती नहीं हो रही।
SAMANA HULCHAL NEWS, ਮੈਂ ਪ੍ਰੇਮ ਵਧਵਾ। ਮੰਗ ਇਹ ਹੈ ਦੁਕਾਨਦਾਰਾਂ ਦੀ, ਅਸੀਂ ਖੜੇ ਹਾਂ ਭਵਾਨੀਗੜ੍ਹ ਰੋਡ ਤੇ ਹਮਾਰਾ ਪੰਪ ਦੇ ਨਾਲ। ਪਹਿਲਾਂ ਦੁਕਾਨਦਾਰਾਂ ਦਾ ਕਹਿਣਾ ਜਿਹੜੇ ਖੱਡੇ ਸੀ ਉਹਦੇ ਨਾਲੋਂ ਤਾਂ ਉਹੀ ਵਧੀਆ ਸੀਗੇ, ਕਿਉਂਕਿ ਜਦੋਂ ਦੇ ਇਹ ਖੱਡਿਆਂ ਦੇ ਉੱਤੇ ਗਟਕਾ ਪਾ ਕੇ ਗਏ ਨੇ ਤੇ ਲਾਲ ਰੰਗ ਦੀ ਮਿੱਟੀ ਜਿਹੜੀ ਪਾ ਕੇ ਗਏ ਨੇ, ਉਹ ਅੱਜ ਕਈ ਮਹੀਨਿਆਂ ਤੋਂ ਬਿਮਾਰੀ ਦਾ ਘਰ ਬਣੀ ਪਈ ਹੈ। ਬਿਮਾਰੀ ਦਾ ਘਰ ਇਸ ਤਰ੍ਹਾਂ ਬਣੀ ਪਈ ਹੈ, ਹਰੇਕ ਦੁਕਾਨਦਾਰ ਜਿਹੜਾ ਬੈਠਾ ਉੱਥੇ ਸਾਰਾ ਦਿਨ ਸਫਾਈ ਕਰਨ ਤੇ ਲੰਘ ਜਾਂਦਾ, ਇੱਕ ਇੱਕ ਇੰਚ ਮਿੱਟੀ ਇਹਨਾਂ ਦੇ ਦੁਕਾਨ ਦੇ ਵਿੱਚ ਵੜਦੀ ਹੈ, ਜਿਹੜੀ ਉੱਡ ਉੱਡ ਕੇ ਗੱਡੀਆਂ ਰਾਹੀਂ ਜਾਂਦੀ ਹੈ। ਤੇ ਜਿਹੜੇ ਦੁਕਾਨਦਾਰ ਬਿਮਾਰੀਆਂ ਤੋਂ ਪਰੇਸ਼ਾਨ ਨੇ ਵੱਖਰੇ, ਉਹਨਾਂ ਦਾ ਕਹਿਣਾ ਅਸੀਂ ਹਰ ਸਾਲ ਦੀਵਾਲੀ ਤੇ ਕੈਲੰਡਰ ਤੇ ਹੋਰ ਤਰ੍ਹਾਂ ਕਈ ਤਰ੍ਹਾਂ ਦਾ ਸਮਾਨ ਲੈ ਕੇ ਅਸੀਂ ਚਾਲੀ ਤੋਂ ਪੰਜਾਹ ਹਜ਼ਾਰ ਦਾ ਸਮਾਨ ਲੈ ਕੇ ਆਉਂਦੇ ਸੀ, ਜਿਹੜਾ ਕਿ ਅਸੀਂ ਹੁਣ ਉਹ ਵੀ ਨਹੀਂ ਲੈ ਕੇ ਆਉਣਗੇ। ਉਹਨਾਂ ਦਾ ਕਹਿਣਾ ਹੁਣ ਅਸੀਂ ਉਹ ਵੀ ਸਮਾਨ ਨਹੀਂ ਲਿਆ ਸਕਦੇ। ਉਹਨਾਂ ਦੇ ਸਮਾਨ ਲਿਆਉਣ ਦਾ ਕਾਰਨ ਵੀ ਇਹ ਹੈ ਕਿਉਂਕਿ ਜਿਹੜੀ ਸੜਕ ਤੋਂ ਮਿੱਟੀ ਉੱਡਦੀ ਹੈ, ਬਹੁਤ ਹੀ ਜ਼ਿਆਦਾ ਮਿੱਟੀ ਉੱਡਦੀ ਹੈ, ਉਹ ਸਮਾਨ ਤੇ ਮਿੱਟੀ ਪਏਗੀ ਤੇ ਸਮਾਨ ਖਰਾਬ ਹੋਏਗਾ। ਇਸ ਕਰਕੇ ਉਹਨਾਂ ਦੀ ਮੰਗ ਇਹੀ ਹੈ ਕਿ ਵੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਉਹਨਾਂ ਨੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ, ਜਿਹੜੇ ਅਸੀਂ ਕਈ ਮਹੀਨਿਆਂ ਤੋਂ ਪਹਿਲਾਂ ਤਾਂ ਪਰੇਸ਼ਾਨ ਖੱਡਿਆਂ ਤੋਂ ਸੀ, ਜਦੋਂ ਦੀ ਲਾਲ ਮਿੱਟੀ ਪਾ ਕੇ ਗਏ ਨੇ ਤਾਂ ਉਦੋਂ ਤੋਂ ਜ਼ਿਆਦਾ ਹੋਰ ਪਰੇਸ਼ਾਨ ਹੋ ਗਏ ਆ। ਦੇਖ ਰਹੇ ਸਰਕਾਰ ਹੁਣ ਇਸ ਪਾਸੇ ਕਦੋਂ ਧਿਆਨ ਦਿੰਦੀ ਹੈ ਤੇ ਕਿੰਨਾ ਕੁ ਧਿਆਨ ਦਿੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਰੋਡ ਤੋਂ ਜੀ ਬਹੁਤ ਜ਼ਿਆਦਾ ਦੁਖੀ ਹਾਂ। ਹਾਲੇ ਇਹ ਤੋਂ ਪਹਿਲਾਂ ਚੰਗਾ ਸੀ, ਜਿੱਦਣ ਦੇ ਸਮਾਰ ਕੇ ਗਏ ਨੇ ਉਦੋਂ ਬਾਅਦ ਤਾਂ ਜੀ ਸਾਡਾ ਬਹੁਤ ਬੁਰਾ ਹਾਲ ਹੋ ਰਿਹਾ। ਇਹ ਜਲਦ ਤੋਂ ਜਲਦ ਰੋਡ ਦਾ ਹੱਲ ਹੋਣਾ ਚਾਹੀਦਾ ਜੀ। ਦੇਖੋ ਅਸੀਂ ਦੇਖੋ ਜੀ, ਆਹ ਰੋਡ ਦਾ ਜੀ ਜਿੱਦਣ ਦੇ ਸਮਾਰ ਕੇ ਗਏ ਨੇ ਜੀ, ਉਦੋਂ ਬਾਅਦ ਜੀ ਜ਼ਿਆਦਾ ਬਹੁਤ ਬੁਰਾ ਹਾਲ ਆ ਜੀ। ਦੇਖੋ ਜੀ, ਉਰੇ ਮੇਰੇ ਲਵੇ ਖਾਣੇ ਵਾਲੇ ਆਉਂਦੇ ਨੇ ਜੀ, ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ ਜੀ। ਦੱਸੋ ਮੈਂ ਕੀ ਕੀ ਚੀਜ਼ਾਂ ਸਮਾਰੂੰਗਾ ਜੀ? ਇਹ ਸਰਕਾਰ ਨੂੰ ਚਾਹੀਦਾ ਜੀ ਇਹਦਾ ਛੇਤੀ ਤੋਂ ਛੇਤੀ ਹੱਲ ਕਰ ਕੇ ਜਾਣਾ ਚਾਹੀਦਾ ਜੀ। ਦੇਖੋ ਜੀ, ਸਾਰੀ ਪਬਲਿਕ ਬਹੁਤ ਜ਼ਿਆਦਾ ਦੁਖੀ ਆ ਜੀ। ਹਾਲੇ ਇਹਦੇ ਨਾਲੋਂ ਪਹਿਲਾਂ ਖੱਡੀ ਠੀਕ ਤੇ ਜੀ, ਜਿੱਦਣ ਦੇ ਖੱਡੇ ਬੰਦ ਕਰੇ ਨੇ ਅਸੀਂ ਬਹੁਤ ਜ਼ਿਆਦਾ ਦੁਖੀ ਆ ਜੀ। ਕੋਈ ਸਮਾਨ ਨਹੀਂ ਧਰ ਸਕਦੇ ਬਾਹਰ, ਨਾ ਅੰਦਰ ਧਰ ਸਕਦੇ ਆ, ਰੇਤੇ ਨਾਲ ਭਰੇ ਪਏ ਆ ਜੀ। ਇਹ ਛੇਤੀ ਤੋਂ ਛੇਤੀ ਦਾ ਹੱਲ ਕਰਵਾਉਣ ਦਾ ਹੀਲਾ ਕਰੋ ਜੀ। ਹੱਥ ਬੰਨ੍ਹ ਕੇ ਬੇਨਤੀ ਆ ਜੀ ਸਰਕਾਰ ਵੱਲੋਂ।
ਧੰਨਵਾਦ। ਕੀ ਕਹਿਣਾ ਚਾਹੁੰਦੇ ਹੋ ਜੀ, ਜਿਵੇਂ ਰੋਡ ਦੀ ਹਾਲਤ ਬੜੀ ਖਸਤਾ ਹੋਈ ਪਈ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੀਵਾਲੀ ਦੀਵਾਲੀ ਦਾ ਤਿਉਹਾਰ ਸਿਰ ਤੇ ਹੈ ਜੀ। ਅਸੀਂ ਦੁਕਾਨਦਾਰ ਚਾਲੀ ਪੰਜਾਹ ਹਜ਼ਾਰ ਦਾ ਸਮਾਨ ਲਿਆ ਕੇ ਵੇਚਦੇ ਸੀ, ਇੱਕ ਰੁਪਏ ਦਾ ਵੀ ਸਮਾਨ ਨਹੀਂ ਲਿਆਉਂਦਾ ਜੀ। ਅਸੀਂ ਬਹੁਤ ਦੁਖੀ ਹਾਂ, ਪੱਚੀ ਪੈਸੇ ਕੰਮ ਰਹਿ ਗਿਆ ਸਾਡਾ ਪਹਿਲਾਂ ਨਾਲੋਂ। ਮਿੱਟੀ ਘੱਟੇ ਨਾਲ ਦੁਕਾਨਾਂ ਭਰੀਆਂ ਪਈਆਂ ਨੇ, ਸਾਰੇ ਦੁਕਾਨਦਾਰ ਪਰੇਸ਼ਾਨ ਸਾਰੇ ਦੁਕਾਨਦਾਰ ਪਰੇਸ਼ਾਨ ਨੇ ਜੀ। ਦੀਵਾਲੀ ਦਾ ਸੀਜ਼ਨ ਸਿਰ ਤੇ ਹੈ ਜੀ, ਕੋਈ ਵੀ ਦੁਕਾਨਦਾਰ ਇੱਕ ਰੁਪਏ ਦਾ ਮਾਲ ਨਹੀਂ ਲਿਆਇਆ ਹੈਗਾ ਜੀ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ। ਪ੍ਰਸ਼ਾਸਨ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਹਦਾ ਹੱਲ ਕਰੇ ਜੀ। ਹਾਂਜੀ।
ਜੈ ਸ਼੍ਰੀ ਰਾਮ ਜੀ। ਅਸੀਂ ਭਵਾਨੀਗੜ੍ਹ ਰੋਡ 'ਤੇ ਖੜ੍ਹੇ ਇਸ ਟਾਈਮ। ਇਹ ਰੋਡ ਦਾ ਇੰਨਾ ਬੁਰਾ ਹਾਲ ਹੈ ਕਿ ਅਸੀਂ ਖੁਦ ਬਿਮਾਰ ਹੋ ਰਹੇ ਹਾਂ। ਤਿਉਹਾਰ ਤਾਂ ਬੜੀ ਦੂਰ ਦੀ ਗੱਲ ਹੈ, ਅਸੀਂ ਆਪ ਹੀ ਸਹੀ ਨਹੀਂ ਹੋਵਾਂਗੇ, ਤਿਉਹਾਰ ਕਿੱਥੇ ਲਾਵਾਂਗੇ?
ਇੰਨਾ ਬੁਰਾ ਹਾਲ ਹੈ, ਰੋਜ਼ ਸਾਨੂੰ ਪੰਜ ਸੱਤ ਸੌ ਦੀ ਦਵਾਈ ਲੈਣੀ ਪੈਂਦੀ ਹੈ। ਸਭ ਤੋਂ ਪਹਿਲੇ ਦੁਕਾਨ, ਫਿਰ ਬਾਅਦ ਵਿੱਚ ਦੁਕਾਨ ਖੁੱਲ੍ਹਦੀ ਹੈ। ਇਹ ਰੋਡ ਦਾ ਇੰਨਾ ਬੁਰਾ ਹਾਲ ਕਰ ਰੱਖਿਆ, ਦੁਕਾਨਾਂ ਦਾ ਹਾਲ ਦੇਖੋ ਕੀ ਹਾਲ ਹੈ। ਇੰਨੀ ਸਫਾਈ ਕਰਨ ਜੋਗੇ ਸਮੇਂ ਇੰਨਾ ਬੁਰਾ ਹਾਲ ਹੈ, ਸਫਾਈ ਵੀ ਨਹੀਂ ਕਰ ਸਕਦੇ ਅਸੀਂ। ਸਫਾਈ ਕਰਦੇ ਫਿਰ ਦੁਬਾਰਾ ਉਹੀ ਕੰਮ ਦੁਬਾਰਾ ਹੋ ਜਾਂਦਾ ਹੈ।
ਸਫਾਈ ਕਰਨ ਦਾ ਫਾਇਦਾ ਹੀ ਨਹੀਂ।
ਬਹੁਤ ਬੁਰਾ ਹਾਲ ਹੈ, ਇੰਨੀ ਮਿੱਟੀ ਉੱਡਦੀ ਹੈ, ਇੰਨਾ ਬੁਰਾ ਹਾਲ ਹੈ, ਅਸੀਂ ਥੱਕ ਗਏ ਸਫਾਈ ਕਰ ਕਰਕੇ। ਜੈ ਸ਼੍ਰੀ ਰਾਮ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਹੋ ਸਕੇ।
ਹਾਂਜੀ, ਇਹ ਸੜਕ ਦਾ ਨਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਜੀ। ਮਿੱਟੀ ਬਹੁਤ ਜ਼ਿਆਦਾ ਉੱਡ ਰਹੀ ਹੈ। ਇਸ ਤੋਂ ਪਹਿਲਾਂ ਸੜਕ ਟੁੱਟੀ ਹੋਈ ਸੀ, ਇਸ ਤੋਂ ਵਧੀਆ ਅਸੀਂ ਪਹਿਲਾਂ ਹੀ ਠੀਕ ਸੀਗੇ ਜੀ। ਜਦੋਂ ਦਾ ਇਹ ਰੋਡ ਪਾ ਕੇ ਗਏ ਨੇ, ਬਿਲਕੁਲ ਹੀ ਰੋਡ ਦੀ ਐਸੀ ਤੈਸੀ ਹੋ ਗਈ ਹੈ ਤੇ ਮਿੱਟੀ ਜ਼ਿਆਦਾ ਬਹੁਤ ਉੱਡਦੀ ਹੈ, ਦੁਕਾਨਾਂ 'ਚ ਪੈਂਦੀ ਜੀ ਸਾਡੇ। ਇਸ ਚੀਜ਼ ਤੋਂ ਸਾਨੂੰ ਬਹੁਤ ਅਲਰਜੀ ਹੋ ਰਹੀ ਹੈ, ਜ਼ੁਕਾਮ, ਖੰਘ ਤੇ ਸਾਰਾ ਦਿਨ ਰੁਮਾਲ ਬੰਨ੍ਹ ਕੇ ਬਹਿਣਾ ਪੈਂਦਾ ਜੀ ਸਾਨੂੰ। ਸਾਨੂੰ ਹੋਰ ਸਾਹ ਦੀ ਪ੍ਰੋਬਲਮ ਹੋ ਰਹੀ ਹੈ ਜੀ ਸਰ ਜੀ ਇਹਦੇ ਨਾਲ। ਠੀਕ ਹੈ ਜੀ, ਇਸ ਚੀਜ਼ ਦਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ, ਸੜਕ ਬਣਨੀ ਚਾਹੀਦੀ ਹੈ ਜੀ। ਧੰਨਵਾਦ।
ਧੰਨਵਾਦ। ਕੀ ਕਹਿਣਾ ਚਾਹੁੰਦੇ ਹੋ?
हम तो कहना चाहते हैं जी सड़क का समाधान होवे। इधर बहुत मिट्टी आती है उड़ के, तीन चार बार पानी लगाते हैं फिर भी मिट्टी उड़ उड़ के आती है। सफाई करे जा में जा मेहनत करे, हमारे तो कोई रोजी रोटी चलती नहीं हो रही।
ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਮਿੱਟੀ ਉੱਡ ਰਹੀ ਹੈ ਇਹ
ये ਉਹਨੂੰ ਹੋ ਗਏ छः सात महीने, हम तो बड़े दुखी नहीं रहे।
ਕੀ ਮੰਗ ਕਰਦੇ ਹੋ?
मांग करते हैं बस रोड बढ़िया हो जावे, रोड ठीक हो जावे, यही मांग करते सरकार से हाथ जोड़ के विनती है।
ਧੰਨਵਾਦ ਜੀ। ਦੇਖ ਸਕਦੇ ਹੋ ਦੁਕਾਨਦਾਰਾਂ ਦਾ ਜਿਹੜਾ ਸਮਾਨ ਹੈ ਕਿੰਨਾ ਖਰਾਬ ਹੋ ਰਿਹਾ ਤੇ ਦੁਕਾਨਦਾਰ ਸਾਹ ਦੇ ਪਰੇਸ਼ਾਨ ਹੋ ਰਹੇ ਨੇ, ਸਾਹ ਦੀਆਂ ਬਿਮਾਰੀਆਂ ਵੀ ਲੱਗ ਰਹੀਆਂ ਨੇ। ਕੱਲੀ ਕੱਲੀ ਸਮਾਨ ਜਿਹੜਾ ਦੁਕਾਨ ਦੇ ਵਿੱਚ ਸਮਾਨ ਪਿਆ ਮਿੱਟੀਓ ਮਿੱਟੀ ਚੜੀ ਪਈ ਆ। ਉਹਨਾਂ ਦਾ ਕਹਿਣਾ ਹੈ ਸਾਰਾ ਦਿਨ ਅਸੀਂ ਝਾੜ ਚੜਾਈ ਤੇ ਹੀ ਰਹਿ ਜਾਂਦੇ ਹਾਂ, ਨਾ ਤਾਂ ਇਹਦੇ ਵੱਲ ਸਰਕਾਰ ਕੋਈ ਧਿਆਨ ਦੇ ਰਹੀ ਹੈ ਤੇ ਐਮਐਲਏ ਸਾਹਿਬ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਵੱਲ ਧਿਆਨ ਦਿੱਤਾ ਜਾਵੇ। ਤੇ ਤੁਹਾਨੂੰ ਹੋਰ ਵੀ ਦੁਕਾਨਦਾਰ ਦਿਖਾ ਦਿੰਦੇ ਆ ਜਿਨ੍ਹਾਂ ਦੇ ਦੁਕਾਨਾਂ ਦੇ ਅੰਦਰ ਮਿੱਟੀਓ ਮਿੱਟੀ ਜਾ ਰਹੀ ਹੈ ਰੋਜ਼ਾਨਾ ਰੋਜ਼ ਹੀ। ਦੇਖ ਸਕਦੇ ਹੋ ਹਰ ਇੱਕ ਦੁਕਾਨਦਾਰ ਨੇ ਆਪਣੇ ਮੂੰਹ ਦੇ ਉੱਤੇ ਪਰਨੇ ਜਾਂ ਰੁਮਾਲ ਬੰਨੇ ਹੋਏ ਨੇ, ਜਿਹਦੇ ਨਾਲ ਸਾਹ ਲੈਣ ਦੇ ਵਿੱਚ ਵੀ ਪਰੇਸ਼ਾਨੀ ਆ ਰਹੀ ਹੈ। ਤੇ ਜਿਹੜੀ ਉਹਨਾਂ ਦਾ ਕਹਿਣਾ ਹੈ ਕਿ ਵੀ ਮਿੱਟੀ ਸਾਰਾ ਦਿਨ ਮੂੰਹ ਦੇ ਵਿੱਚ ਬਹੁਤ ਜਾਂਦੀ ਹੈ ਤੇ ਸਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਦੇਖਦੇ ਹਾਂ ਇਸ ਪਾਸੇ ਪ੍ਰਸ਼ਾਸਨ ਕਦੋਂ ਦੁਕਾਨਦਾਰਾਂ ਦੀ ਸਾਰ ਲੈਂਦਾ ਤੇ ਇਹ ਤਾਂ ਸਮਾਂ ਹੀ ਦੱਸੇਗਾ। ਤੇ ਜਿੰਨੇ ਵੀ ਦੁਕਾਨਦਾਰ ਨੇ ਇਸ ਰੋਡ ਦੇ ਉੱਤੇ ਸਾਰੇ ਹੀ ਇਸ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਇਹ ਅੱਜ ਦਾ ਨਹੀਂ ਕਰ ਰਹੇ, ਕਰੀਬ ਇਹਨਾਂ ਨੂੰ ਦੋ ਮਹੀਨੇ ਤੋਂ ਹੋ ਗਿਆ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਰੋਡ ਨੂੰ ਬਣਵਾਇਆ ਜਾਵੇ ਜਿਹੜੀ ਗੱਡੀਆਂ ਰਾਹੀਂ ਮਿੱਟੀ ਉੱਡਦੀ ਹੈ।
ਦੇਖ ਸਕਦੇ ਹੋ, ਸਾਰਾ ਦਿਨ ਹੀ ਐਵੇਂ ਗੱਡੀਆਂ ਰਾਹੀਂ ਮਿੱਟੀ ਉੱਡਦੀ ਹੈ ਤੇ ਜਿਹੜਾ ਗਟਕਾ ਪਿਆ ਹੋਇਆ ਉਹ ਰੋੜੇ ਵੀ ਟਰੱਕਾਂ ਰਾਹੀਂ ਲੱਗ ਲੱਗ ਕੇ ਲੋਕਾਂ ਦੀਆਂ ਲੱਤਾਂ ਤੇ ਤੇ ਗੱਡੀਆਂ ਤੇ ਵੱਜ ਰਹੇ ਨੇ ਤੇ ਕਾਫੀ ਨੁਕਸਾਨ ਹੋ ਰਹੇ ਨੇ। ਜਿਹੜਾ ਗਟਕਾ ਪਾਇਆ ਹੋਇਆ ਦੇਖ ਸਕਦੇ ਹੋ, ਉਹ ਟਾਇਰਾਂ ਨਾਲ ਹੀ ਖਿਸਕ ਖਿਸਕ ਕੇ ਜਿਹੜੇ ਲੋਕ ਆਉਂਦੇ ਜਾਂਦੇ ਨੇ ਉਹਨਾਂ ਦੇ ਵੀ ਲੱਗਦੇ ਨੇ।
ਇਹਦੀ ਕਰੀਏ, ਇਹਦੀ ਕਰੀਏ, ਇਹ ਲੈ ਗਈ ਕੰਮ ਸਾਰੀ। ਇੱਥੇ ਨਹੀਂ ਦਿਖਦਾ, ਧੁੰਦ ਬਣਾ ਰੱਖੀ ਇੱਥੇ ਦੇਣੀ।